ਵੇ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ ਹੁੰਨੀਆਂ, ਇੰਟੈਲੀਜੈਂਟ ਹੁੰਨੀਆਂ।
ਹਾਂ। ਕਿਵੇਂ?
ਹਾਂ, ਜਦੋਂ ਸਵੇਰੇ ਉੱਠਦੀਆਂ ਆਪਦੇ ਘਰ ਵਾਲੇ ਲਈ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਣੀਆਂ, ਪਤਾ ਕਿਵੇਂ?
ਹਾਂ, ਕਿਵੇਂ?
ਉਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਸਾਡੇ ਨਹੀਂ ਪਿੰਡਾਂ ਵਾਲਿਆਂ ਨੂੰ ਗੁੱਡ ਗੱਡ ਮਾਰਨਿੰਗ ਆਉਂਦੀ।
ਹਾਂ ਹਾਂ,
ਸਾਡੇ ਤਾਂ ਬੀਬੀਆਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਹਾਏ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ ਗਈ, ਪਿੰਡ ਵਾਲਾ ਡਾਕਟਰ ਸੱਦ ਲੋ ਵੇ, ਬੂ ਮੈਂ ਮੱਚ ਗਈ ਨੀ, ਮੇਰੀ ਚੁੰਨੀ ਕੱਟਾ ਚੱਬ ਗਿਆ।
ਕੀ?
ਆਏ ਇੱਥੋਂ ਸ਼ੁਰੂਆਤ ਹੁੰਦੀਆਂ ਸਾਡੀਆਂ ਤਾਂ ਪਿੰਡਾਂ ਵਾਲੀਆਂ।
ਵੇ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ ਲਾਉਂਦੀਆਂ, ਚੰਗੇ ਕੰਡੀਸ਼ਨਰ ਲਾਉਂਦੀਆਂ ਨੇ, ਦੇਖ ਲੈ ਉਹ ਦੂਰ ਤੱਕ ਮੌਕਾ ਮਾਰਦੀਆਂ ਜਾਂਦੀਆਂ ਨੇ।
ਹਾਂ, ਓਏ ਤੁਹਾਡੇ ਵਿਹਲੇ ਲੋਕ ਆ, ਸਾਡੇ ਪਿੰਡਾਂ ਵਾਲੀਆਂ ਬੀਬੀਆਂ ਤੜਕੇ ਚਾਰ ਵਜੇ ਉੱਠਦੀਆਂ, ਪਹਿਲਾਂ ਪਸ਼ੂਆਂ ਨੂੰ ਪੱਠੇ ਪਾਉਣੇ, ਫਿਰ ਜਵਾਕਾਂ ਨੂੰ ਸਕੂਲ ਤਿਆਰ ਕਰਨਾ, ਮੱਤ ਮਾਰੀ ਰਹਿੰਦੀ ਆ।
ਹਾਂ।
ਸਾਡੇ ਤਾਂ ਹਫ਼ਤੇ 'ਚ ਇੱਕ ਦਿਨ ਪੁੱਛਦੀਆਂ ਕੰਧ ਤੋਂ ਦੀ ਆਵਾਜ਼ ਮਾਰ ਕੇ, ਕੁੜੇ ਗੁਰਦੇਵ ਕੁਰੇ ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ।
ਵੇ ਕੀ? ਹਾਂ।
ਫਿਰ ਕੇਸੀ ਨਹਾ ਕੇ ਵਾਲ ਸੁਕਾ ਕੇ ਗੁੱਥੀ ਮੁੱਥੀ ਕਰਕੇ ਕੰਧ ਤੋਂ ਦੀ ਗੁਆਂਢੀਆਂ ਦੇ ਘਰੇ।
ਅੱਛਾ।
ਹਾਂ
ਵੀ ਆਹ ਦੇਖ ਲੈ ਸਾਡੇ ਸ਼ਹਿਰਾਂ ਵਾਲੇ ਜਵਾਕ ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ ਨੇ, ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਹਾਂ, ਕੀ ਪਲਾਨ ਕਰਦੇ ਆ?
ਮੰਮੀ ਪਾਪਾ ਹਮ ਕੁੱਲੂ ਮਨਾਲੀ ਚਲੇ, ਤੇ ਉੱਚੀ ਪਹਾੜੀ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਉਹ ਦੇਖੋ ਪਾਪਾ ਗਾਰਡਨਿੰਗ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਇਹ ਤੁਹਾਡੇ ਪਿੰਡਾਂ ਵਾਲੇ ਹੀ ਆ ਵੀ ਕੁੱਲੂ ਮਨਾਲੀ ਚੱਲੇ। ਆ ਸਾਡੇ ਪਿੰਡਾਂ ਵਾਲੇ ਬੈਠੇ ਆ, ਇਹ ਕਲਸ਼ਣੇ ਐਡੇ ਹੁੰਦੇ ਆ, ਐਲਤੀ ਐਡੇ ਹੁੰਦੇ ਆ, ਇਹਨਾਂ ਨੂੰ ਕਦੇ ਨਹੀਂ ਕੋਈ ਲੈ ਕੇ ਜਾਂਦਾ।
ਹਾਂ।
ਇੱਕੋ ਹੀ ਜਾਤ ਹੁੰਦੀ ਆ, ਬੀਬੀ ਗਏ ਬੀਬੀ ਐਤਕੀ ਨਾ ਛੁੱਟੀਆਂ 'ਚ ਮਾਮੇ ਕੇ ਪਿੰਡ ਜਾਣਾ।
ਕੀ?
ਤੁਹਾਡੇ ਸ਼ਹਿਰਾਂ ਵਾਲੇ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛਪਾ ਲੋ, ਡਰ ਲੱਗ ਰਹਾ ਹੈ।
ਹਾਂ
ਆ ਸਾਡੇ ਪਿੰਡਾਂ ਵਾਲੇ ਤਾਂ ਬੁੜਿਆਂ ਨੂੰ ਕਹਿਣਗੇ, ਬੁੜਿਆ ਲਾਈ ਕਰਾਂ ਗੱਡੀ ਸਾਈਡ ਤੇ, ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ।
ਹਾਂ।
ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ, ਐਲਤੀ ਐਡੇ ਹੁੰਦੇ ਆ।
ਵੇ ਆ ਹਾਂ।
ਫੇਰ ਗੱਲ ਸੁਣ, ਤੁਹਾਡੇ ਵਾਲੇ ਉੱਚੀ ਜਗ੍ਹਾ ਤੇ ਜਾ ਕੇ ਕਹਿੰਦੇ ਆ ਨਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਹਾਂ।
ਸਾਡੇ ਪਿੰਡਾਂ ਵਾਲਿਆਂ ਦੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਇੱਕੋ ਕੰਮ ਹੀ ਕਰਦੇ ਆ।
ਕੀ ਬੋਲਦੇ ਆ?
ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ, ਹਾਂ ਥੂ, ਦੇਖੀ ਤੇਰਾ ਥੁੱਕ ਪਹਿਲਾਂ ਥੱਲੇ ਜਾਂਦਾ ਕਿ ਮੇਰਾ। ਓਏ ਪਿੰਡਾਂ ਵਾਲੇ ਆ ਅਸੀਂ।
ਵੇ ਸਾਡੇ ਸ਼ਹਿਰਾਂ ਵਾਲੇ ਹੋਰ ਸੁਣ ਲਾ, ਜਦੋਂ ਸਾਡੇ ਸ਼ਹਿਰਾਂ ਵਾਲੇ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹਾਂ। ਹਾਂ। ਹਾਂ, ਕੀ ਕਹਿੰਦੀ ਆ?
ਜਾਨੂ ਹਮ ਲੌਂਗ ਡਰਾਈਵ ਪਰ ਚਲੇ।
ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਓ ਭਾਗਵਾਨ ਗੱਡੀ ਨਵੀਂ ਲਿਆਂਦੀ, ਭਾਗਵਾਨ ਗਲ ਪੈ ਜਾਂਦੀ ਆ, ਵੇ ਕਰਜ਼ਾ ਚੱਕ ਲਿਆ ਵੇ, ਵੇ ਕਿੱਥੋਂ ਕਿਸ਼ਤਾਂ ਭਰਾਂਗੇ। ਉਹ ਕਹਿੰਦਾ ਪੈਂਤੀ ਹਜ਼ਾਰ ਦੀ ਟਾਟਾ ਸੋਮੋ ਲਿਆਇਆ, ਕਿਹੜੀਆਂ ਕਿਸ਼ਤਾਂ, ਚੱਲ ਬਾਬੇ ਦੇ ਮੱਥਾ ਟੇਕਣ ਚੱਲੀਏ।
ਹਾਂ।
ਗੱਡੀ 'ਚ ਬਹਿ ਜਾਂਦੀ ਐ, ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ ਰੋਕੀ ਵੇ ਰੋਕੀ, ਤੇਲ ਚੜ ਗਿਆ ਜਾਏ ਖਾਣੀ ਉਲਟੀ ਆਉਂਦੀ ਐ।
ਵੇ ਕੀ ਹੋ ਗਿਆ?
ਉਲਟੀਆਂ ਆ ਜਾਂਦੀਆਂ। ਪਿੰਡਾਂ ਵਾਲੇ ਦਿਲਾਂ ਦੇ ਸਾਫ਼ ਬੰਦੇ ਆ।
ਵੇ ਸਾਡੇ ਸ਼ਹਿਰਾਂ ਵਾਲੀਆਂ ਪਹਿਲੀ ਗੱਲ ਤਾਂ ਇਹ ਅਫਸੋਸ ਕਰਨ ਜਾਂਦੀਆਂ ਹੀ ਨਹੀਂ। ਜੇ ਅਫਸੋਸ ਕਰਨ ਵਗ ਵੀ ਜਾਣ, ਪਤਾ ਕਿਵੇਂ ਕਰਦੀਆਂ?
ਹਾਂ, ਕਿਵੇਂ?
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ। ਜੇ ਛਿੱਕ ਵੀ ਮਾਰਨੀ ਹੋ, ਪਤਾ ਕਿਵੇਂ ਮਾਰਨਗੀਆਂ?
ਹਾਂ,
ਸੌਰੀ।
ਸਾਡੇ ਪਿੰਡਾਂ ਵਾਲੀਆਂ ਬੈਠੀਆਂ ਮੇਰੀਆਂ ਭੈਣਾਂ, ਇਹ ਤਾਂ ਅਫਸੋਸ ਕਰਨ ਜਾਣ ਇਹਨਾਂ ਨੂੰ ਚਾਅ ਚੜ ਜਾਂਦਾ। ਕੁੜੇ ਮਕਾਨ ਜਾਵਾਂਗੇ, ਇਹੇ ਜੇ ਬੈਣ ਪਾਉ ਕੰਧਾਂ ਵੀ ਰੋਣ ਲਾ ਦੂੰ।
ਕਿਵੇਂ? ਹਾਂ, ਕਿਵੇਂ ਬੈਣ ਪਾਉਂਦੀਆਂ?
ਹਾਂ ਫਿਰ ਅੱਛਾ ਇਹ ਤਰਜ਼ ਰੱਖ ਲੈਂਦੀਆਂ, ਇਹਨਾਂ ਨੂੰ ਇਹ ਨਹੀਂ ਪਤਾ ਕੌਣ ਮਰਿਆ, ਕੀ ਗੱਲਬਾਤ ਆ, ਤਰਜ਼ ਕਹਿ ਦਿੰਦੀਆਂ।
ਕਿਵੇਂ?
ਹਾਏ ਵੇ ਸਾਨੂੰ ਛੱਡ ਕੇ ਟੁਰ ਗਿਆ ਵੇ ਜੋ ਜੋ ਜਾਇਆ, ਹਾਏ ਹਾਏ, ਆਪ ਦਾ ਆਪ ਖਪਾ ਲੈਂਦੀਆਂ। ਇਹ ਪੜ੍ਹੀਆਂ ਲਿਖੀਆਂ ਛਿੱਕ ਮਾਰਦੀਆਂ, ਅੱਛੀ ਸੌਰੀ। ਸਾਡੇ ਪਿੰਡਾਂ ਵਾਲੀਆਂ ਛਿੱਕ ਤੋਂ ਪਹਿਲਾਂ ਪੰਜ ਮਿੰਟ ਮੂੰਹ ਬਣਾਉਂਦੀਆਂ,
ਵੇ ਕਿਵੇਂ?
ਹਾਂ ਜੀ ਦਿਮਾਗ ਖੁੱਲ ਗਿਆ ਗੁਣੇ ਜਾਏ ਖਾਣੇ ਦਾ। ਜੋ ਕਰਦੇ ਆ ਦਿਲ ਤੋਂ ਕਰਦੇ ਆ, ਸੋ ਪਿੰਡਾਂ ਵਾਲਿਆਂ ਦੇ ਨਾਂ ਤੇ ਤਾੜੀ ਵੀ ਮਾਰ ਦਿਓ ਹੈ ਨਾ, ਫਿਰ ਪਿੰਡਾਂ ਵਾਲੇ ਜਿੰਦਾਬਾਦ।
ਜਿੰਦਾਬਾਦ ਆ, ਜਿੰਦਾਬਾਦ ਹੀ ਰਹਿਣਗੇ।
ਹਾਂ ਹਾਂ, ਸਾਡੇ ਤਾਂ ਸਿਆਲਾਂ 'ਚ ਖੋਆ ਵੀ ਕੱਢਦੇ ਆ ਨਾ, ਰਿਸ਼ਤੇਦਾਰ ਆ ਜਾਏ, ਜਿੰਨਾ ਚਿਰ ਗੱਲ ਸੁਣ, ਇਹਨਾਂ ਦੇ ਸ਼ਹਿਰਾਂ ਵਾਲਿਆਂ ਦੇ ਕੋਈ ਪ੍ਰਾਹੁਣਾ ਆ ਜੇ ਨਾ, ਥੋੜੀ ਜਿਹੀ ਸਬਜ਼ੀ ਬਣਾਉਣਗੇ, ਥੋੜੀ ਜਿਹੀ ਦਾਲ ਬਣਾਉਣਗੇ, ਏਡੇ ਏਡੇ ਫੁਲਕੇ।
ਹਾਂ
ਸਾਡੇ ਪਿੰਡਾਂ ਵਾਲਿਆਂ 'ਚ ਜੇ ਸਿਆਲਾਂ 'ਚ ਪ੍ਰਾਹੁਣਾ ਆ ਜੇ, ਸਵੇਰੇ ਸਾਗ, ਦੁਪਹਿਰੇ ਸਾਗ, ਆਥਣੇ ਸਾਗ।
ਹਾਂ,
ਜੇ ਗਰਮੀਆਂ 'ਚ ਆ ਜੇ, ਸਵੇਰੇ ਕੱਦੂ, ਦੁਪਹਿਰੇ ਕੱਦੂ, ਆਥਣੇ ਕੱਦੂ। ਪ੍ਰਾਹੁਣਾ ਲਾਲ ਰੰਗ ਦਾ ਆਉਂਦਾ, ਹਰੇ ਰੰਗ ਦਾ ਕਰਕੇ ਤੋਰਦੇ ਆਂ ਅਸੀਂ।
ਹਰੇ ਰੰਗ ਦਾ।
ਓਏ ਮੈਨੂੰ ਪਤਾ। ਅੱਛਾ ਵੀ ਦੋਸਤੋ, ਸਰਕਾਰ ਨੇ ਪਿੱਛੇ ਜੇ ਐਲਾਨ ਕਰਤਾ, ਕਹਿੰਦੇ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਤੂੰ ਤਾਂ ਫਿਰ ਤਿੜ ਗਿਆ ਹੋਣਾ।
ਚੜ ਗਿਆ ਜਦੋਂ ਮੈਂ ਹੋਕਾ ਸੁਣਿਆ ਭੂਟੋ, ਚੱਕ ਦੀ ਸਪੀਡ ਘਰ ਨੂੰ।
ਹਾਂ
ਮੈਂ ਕਿਹਾ ਭਾਗਵਾਨੇ, ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ
ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਦੋ ਆ।
ਹਾਂ, ਤੇਰੇ ਤਾਂ ਦੋ ਨੇ।
ਹੈਂ? ਓਏ ਮੈਂ ਕਿਹਾ ਭਾਲੇ ਨੂੰ ਐਵੇਂ ਨਾ ਸਮਝ, ਜਿਹੜੇ ਗਵਾਂਢੀਆਂ ਦੇ ਤਿੰਨ ਆ ਉਹ ਵੀ ਆਪਣੇ ਹੀ ਆ। ਮੈਂ ਕਿਹਾ ਖੜ ਜਾ, ਮੈਂ ਗਵਾਂਢੀਆਂ ਵਾਲੇ ਤਿੰਨੇ ਲੈ ਕੇ ਆਉਣਾ।
ਹਾਂ।
ਜਦੋਂ ਗਵਾਂਢੀਆਂ ਵਾਲੇ ਤਿੰਨੇ ਲਿਆਂਦੇ, ਮੇਰੇ ਵਾਲੇ ਦੋਨੇ ਦਿਸਣ ਨਾ।
ਵੇ ਫੇਰ?
ਮੈਂ ਕਿਹਾ ਮੇਰੇ ਵਾਲੇ ਕਿੱਥੇ ਗਏ?
ਹਾਂ।
ਉਹ ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਮੇਰਾ ਸਾਲਾ ਮੇਰੇ ਨਾਲ ਤਾਂ ਆਏ ਹੋਇਆ।
ਨਾ ਬਾਹਲਾ ਚੁਸਤ ਬਣਦਾ ਸੀ। ਹਾਂ, ਉਹ ਅਗਲੇ ਤੇਰੇ ਨਾਲ ਵੀ ਐਡਵਾਂਸ ਨਿਕਲੇ।
ਹਾਂ ਅੱਛਾ ਭੂਟੋ, ਪਿੱਛੇ ਜੇ ਕੈਨੇਡਾ ਜਾਣ ਦਾ ਮੌਕਾ ਮਿਲਿਆ।
ਹਾਂ, ਮੈਨੂੰ ਪਤਾ ਤੂੰ ਗਿਆ ਸੀ।
ਆਹਾ ਹਾਂ, ਮੈਂ ਕਹਿੰਦਾ ਧੱਕ ਪਈ ਪਈ ਆ ਸਾਡੇ ਪੰਜਾਬੀਆਂ ਨੇ।
ਹਾਂ।
ਬਾਈ ਗੋਰਾ ਤਾਂ ਦੇਖਣ ਨੂੰ ਮਿਲਦਾ ਹੀ ਨਹੀਂ।
ਟੋਰਾਂਟੋ ਉੱਠ ਜਾਓ, ਸਰੀ ਉੱਠ ਜਾਓ, ਕੈਲਗਰੀ, ਕਿੱਥੇ ਮਰਜ਼ੀ ਉੱਠ ਜਾਓ, ਸਾਡਾ ਪੰਜਾਬੀ ਹੀ ਮਿਲੂ। ਮੈਂ ਨਾ ਜਦੋਂ ਗਿਆ, ਚਾਅ ਚੜਿਆ ਵਾ ਕੈਨੇਡਾ 'ਚ, ਤੈਨੂੰ ਪਤਾ ਭੂਟੋ ਆਪਾਂ ਕਾਰਡ ਕੂਡ ਲਾ ਲੈਨੇ ਆ।
ਹਾਂ ਹਾਂ, ਉਹ ਤਾਂ ਮੈਨੂੰ ਪਤਾ।
ਮੈਂ ਪ੍ਰਮੋਟਰ ਨੇ ਮੈਨੂੰ ਭਾਈ ਹੋਟਲ ਦੇ ਵਿੱਚ ਕਮਰਾ ਲੈ ਕੇ ਦੇਤਾ। ਕਹਿੰਦਾ ਲੈ ਵੀ ਭਾਨਿਆ ਇੱਥੇ ਰਹਿ ਲੈ, ਜਦੋਂ ਆਉਣਾ ਹੋਇਆ ਸਾਨੂੰ ਫੋਨ ਕਰਦੀ, ਅਸੀਂ ਤੈਨੂੰ ਟੋਰਾਂਟੋ ਘੁਮਾ ਦਿਆਂਗੇ। ਕੀ ਹੋ ਗਿਆ? ਸਾਈਡ ਤੇ ਹੋ ਜਾਓ ਬਾਈ, ਪਿੱਛੇ ਦਿਸਦਾ ਨਹੀਂ।
ਬਾਈ ਯਾਰ ਪਿੱਛੇ।
ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਸਾਰੇ ਦੇਖਣ ਆਏ ਆ, ਦਿਸਦਾ ਨਹੀਂ, ਸਾਈਡ ਤੇ ਹੋ ਜਾਓ ਥੋੜਾ ਥੋੜਾ, ਮਿਹਰਬਾਨੀ। ਪ੍ਰਮੋਟਰ ਨੇ ਮੈਨੂੰ ਭੂਟੋ ਕਮਰਾ ਲੈ ਕੇ ਦੇਤਾ।
ਅੱਛਾ।
ਕਹਿੰਦਾ ਲੈ ਭਾਨਿਆ ਇੱਥੇ ਰਹਿ ਪਾ, ਜਦੋਂ ਆਉਣਾ ਹੋਇਆ ਫੋਨ ਕਰਦੀ। ਮੈਂ ਕਿਹਾ ਵੀ ਗੇਟ ਕਿਵੇਂ ਖੁੱਲੂ? ਉਹਨੇ ਮੈਨੂੰ ਕਾਰਡ ਦੇਤਾ ਇੱਕ।
ਅੱਛਾ।
ਕਹਿੰਦਾ ਜਦੋਂ ਭਾਨਾ ਆਉਣਾ ਹੋਇਆ ਕਾਰਡ ਲਾ ਲਈ। ਮੈਂ ਤਿਆਰ ਤਿਉਰ ਹੋ ਕੇ ਫੋਨ ਮਾਰਿਆ, ਮੈਂ ਕਿਹਾ ਪ੍ਰਮੋਟਰ ਸਾਹਿਬ ਘੁਮਾ ਕੇ ਲਿਆਓ। ਕਹਿੰਦਾ ਥੱਲੇ ਖੜਾ ਆ ਜਾ। ਜਦੋਂ ਮੈਂ ਗੇਟ ਖੋਲਿਆ, ਗੇਟ ਖੁੱਲੇ ਨਾ।
ਫੇਰ?
ਮੈਂ ਪ੍ਰਮੋਟਰ ਨੂੰ ਫੋਨ ਕਰਿਆ, ਮੈਂ ਕਿਹਾ ਜੀ ਗੇਟ ਨਹੀਂ ਖੁੱਲਦਾ।
ਹਾਂ।
ਕਹਿੰਦਾ ਭਾਨਿਆ ਕਾਰਡ ਲਾ ਲਾ।
ਅੱਛਾ, ਫੇਰ ਫੇਰ ਲਾਇਆ ਕਾਰਡ।
ਮੈਂ ਕਾਰਡ ਲਾ ਲਿਆ ਭੂਟੋ, ਗੇਟ ਖੋਲਿਆ, ਗੇਟ ਫੇਰ ਨਾ ਖੁੱਲੇ।
ਬੇ ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਭਾਨਿਆ ਕਾਰਡ ਲਾ ਲਾ। ਮੈਂ ਕਾਰਡ ਫੇਰ ਲਾ ਲਿਆ, ਫੇਰ ਲਾ ਲਿਆ, ਗੇਟ ਫੇਰ ਨਾ ਖੁੱਲੇ।
ਅੱਛਾ, ਫੇਰ ਫੇਰ ਲਾ ਲਿਆ। ਬੇ ਫੇਰ?
ਮੈਂ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਭਾਨਿਆ ਕਾਰਡ ਤੂੰ ਟਿਕਾ ਕੇ ਨਹੀਂ ਲਾਇਆ ਹੋਣਾ, ਕਾਰਡ ਟਿਕਾ ਕੇ ਲਾ।
ਤੂੰ ਫੇਰ ਟਕਾ ਕੇ ਲਾਇਆ?
ਮੈਂ ਕਹਿੰਦਾ ਦਸ ਟੈਰੀ ਟਰਾਲੇ ਵਾਂਗੂ ਲੱਦ ਲਿਆ ਤਾਂ ਤੱਕ ਕਾਰਡ ਲਾਇਆ, ਹੌਲ ਕਰਕੇ ਮਾਰਿਆ ਅੰਦਰ। ਫੇਰ ਗੇਟ ਖੋਲਿਆ, ਗੇਟ ਖੁੱਲੇ ਨਾ।
ਬੇ ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਉਹ ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਗੇਟ ਨੂੰ ਛੱਡ ਐ ਬੋਲਦਾ। ਮੈਂ ਕਿਹਾ ਦਸ ਤਾਂ ਕਾਰਡ ਲਾ ਲੈ।
ਹਾਂ।
ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ।
ਦੁਰ ਤੇਰੇ ਫਿੱਟੇ ਮੂੰਹ।
ਓਏ ਕਹਿੰਦਾ ਓਏ ਕਾਰਡ ਭੁੱਕੀ ਦੇ ਨਹੀਂ ਸੀ ਲਾਉਣੇ, ਓਏ ਕਾਰਡ ਗੇਟ ਨਾ ਘਸਾਉਣਾ ਸੀ, ਲੌਕ ਨਾ ਘਸਾਉਣਾ ਸੀ, ਫੇਰ ਖੁੱਲਣਾ ਸੀ। ਉਹ ਮੈਂ ਕਿਹਾ ਸਾਡੇ ਤਾਂ ਕਾਰਡ ਲਾਉਣ ਨੂੰ ਹੀ ਕਹਿੰਦੇ ਆ, ਸਾਨੂੰ ਤਾਂ ਕੋਈ ਦੁਕਾਨ ਵਾਲਾ ਕਾਰਡ ਦੇ ਦੇ, ਅਸੀਂ ਤਾਂ ਵੀ ਡੋਡਿਆਂ ਵਾਲੇ ਡੱਬੇ 'ਚ ਪਾ ਕੇ ਰੱਖ ਲੈਨੇ ਆ। ਐ ਹੋਈ ਮੇਰੇ ਨਾਲ ਤਾਂ ਹਰ।
ਮੇਰੀ ਗੱਲ ਸੁਣ, ਤੇ ਨਾਲੇ ਕੈਨੇਡਾ ਗਿਆ ਸੀ, ਕੰਮ ਕੁੰਮ ਦਾ ਕੁਛ ਕਰਕੇ ਆਇਆ, ਬਣਿਆ ਕੋਈ ਕੰਮ ਤੇਰਾ?
ਹਾਂ, ਕੰਮ ਬਹੁਤ ਔਖਾ ਉੱਥੇ, ਡਾਲਰ ਐਵੇਂ ਨਹੀਂ ਬਣਦੇ, ਬੁਰਾ ਹਾਲ ਹੋ ਜਾਂਦਾ ਉੱਥੇ।
ਹਾਂ। ਨਾ ਤੈਨੂੰ ਕੰਮ ਮਿਲਿਆ ਕੋਈ?
ਉਹ ਮੈਨੂੰ ਮਿਲਿਆ, ਮੈਂ ਜਦੋਂ ਗਿਆ ਸਰੀ, ਉਹ ਮੁੰਡਾ ਨਹੀਂ ਰਾਜਾ ਬੁੱਕਣ ਵਾਲੀਆ, ਮੈਂ ਕਿਹਾ ਬਾਈ ਰਾਜਾ ਮੈਨੂੰ ਕਦੇ ਨਾ ਕਦੇ ਕੰਮ ਤੇ ਲਵਾ।
ਹਾਂ। ਹਾਂ। ਹਾਂ,
ਮੈਨੂੰ ਉਹਨੇ ਬਿਸਕੁਟਾਂ ਵਾਲੀ ਫੈਕਟਰੀ 'ਚ ਲਵਾਤਾ।
ਸੌਖਾ ਕੰਮ ਮਿਲ ਗਿਆ।
ਮੈਂ ਗਿਆ, ਬਿਸਕੁਟ ਹੌਲੀ ਹੌਲੀ ਭੂਟੋ ਪਟੇ ਤੇ ਆਈ ਜਾਣ, ਮੈਂ ਚੱਕਾਂ ਬਿਸਕੁਟ ਪਿੱਛੇ ਰੱਖਾਂ।
ਅੱਛਾ।
ਇੱਧਰ ਬੁੜੀ ਖੜੀ, ਮੈਂ ਕਿਹਾ ਕਿਹੜੇ ਪਿੰਡ ਤੋਂ ਆ? ਕਹਿੰਦੀ ਪੁੱਤ ਮੈਂ ਫਾਜ਼ਿਲਕਾ ਤੋਂ ਆ। ਚੱਕੀ ਬਿਸਕੁਟਾਂ ਦੀ ਡੱਬੀ ਫੇਰ, ਭਾਈ ਤੂੰ ਕਿੱਥੋਂ ਆ?
ਹਾਂ।
ਮੈਂ ਹੰਬੋਰ ਤੋਂ ਆ। ਤਿੰਨ ਦਿਨ ਨਜ਼ਾਰੇ ਲਏ, ਚੌਥੇ ਦਿਨ ਪਟਾ ਤੇਜ਼ ਹੋ ਗਿਆ, ਬਿਸਕੁਟ ਆਈ ਜਾਣ, ਮੈਂ ਚੱਕਾਂ ਬਿਸਕੁਟ ਪਿੱਛੇ।
ਹਾਂ।
ਮੈਂ ਕਿਹਾ ਤਾਈ ਭੱਜ ਕੇ ਕਹਿ ਮਸ਼ੀਨ ਖਰਾਬ ਹੋ ਗਈ। ਕਹਿੰਦੀ ਪੁੱਤ ਤਿੰਨ ਦਿਨ ਪਹਿਲਾਂ ਖਰਾਬ ਸੀ, ਲੋਟ ਅੱਜ ਹੋਈ ਆ।
ਕੰਮ ਬਹੁਤ ਔਖਾ ਉੱਥੇ। ਮੈਂ ਤਾਂ ਛੱਡ ਕੇ ਮੁੜਿਆ, ਆਪਣੇ ਵੱਸ ਦੀਆਂ ਗੱਲਾਂ ਨਹੀਂ ਭੂਟੋ। ਨਾ ਕੀ ਗੱਲ, ਉਹ ਤਾਂ ਆਉਂਦਾ ਢਿੱਲੋਂ ਦਾ ਦਸ ਮਿੰਟ ਲੱਗਣ।
ਮੈਂ ਨਹੀਂ ਬੋਲਦੀ ਗੀ, ਮੈਂ ਨਹੀਂ ਬੋਲਦੀ, ਮੈਂ ਨਹੀਂ ਬੋਲਣਾ।
ਨਾ ਕਿਉਂ ਨਹੀਂ ਬੋਲਦੀ ਤੂੰ? ਮੇਰੀ ਮੇਰੀ ਬੇਇੱਜ਼ਤੀ ਨਾ ਕਰਾ। ਸਰਪੰਚ ਬੈਠੇ ਆ, ਵੱਡੇ ਵੱਡੇ ਪਾਰਟੀਆਂ ਬੈਠੀਆਂ, ਇੱਧਰ ਪੱਤਰਕਾਰ ਆਇਆ ਸੁੱਡਲੇ, ਬੇਇੱਜ਼ਤੀ ਨਾ ਕਰਾ।
ਨਾ ਬੇਇੱਜ਼ਤੀ ਤਾਂ ਕਰੂੰਗੀ ਹੀ ਹੁਣ।
ਕਿਉਂ?
ਹਾਂ, ਆਹ ਦੇਖ ਲੈ, ਸਾਰੀਆਂ ਭੈਣਾਂ ਸਜੀਆਂ ਬੈਠੀਆਂ ਨੇ।
ਹਾਂ, ਸਾਰੀਆਂ ਸਜੀਆਂ ਬੈਠੀਆਂ। ਹਾਂ, ਕਿਉਂ, ਤੈਨੂੰ ਕੀ ਹੋਇਆ?
ਹਾਂ, ਮੈਨੂੰ ਵੀ ਸੁਣਾ ਦਿਆ ਕਰ ਮਾੜਾ ਮੋਟਾ ਕੋਈ।
ਕਿਉਂ, ਕੀ ਹੋਇਆ?
ਆ ਦੇਖ ਲੈ, ਮੇਰੇ ਪੈਰ ਤਾਂ ਹੈਗੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ,
ਆ ਦੇਖ ਲੈ, ਮੇਰੇ ਹੱਥ ਤਾਂ ਹੈਗੇ, ਵਿੱਚ ਬੰਗਾ ਹੈ ਨਹੀਂ।
ਹੈ ਨਹੀਂ,
ਵੇ ਮੇਰੇ ਗਲ ਤਾਂ ਹੈਗਾ ਮਰ ਜਾਣੇ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ,
ਆ ਦੇਖ ਲੈ, ਮੇਰੇ ਕੰਨ ਤਾਂ ਹੈਗਾ ਟੁੱਟ ਪੈਣਾ, ਵਿੱਚ ਕਾਂਟੇ ਹੈ ਨਹੀਂ।
ਹੈ ਨਹੀਂ। ਆਹ ਦੇਖ ਲੈ, ਮੇਰੇ ਕੋਲੇ ਬਟੂਆ ਤਾਂ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਪਿਆਰ ਫੇਰ ਤੇਰਾ ਟੱਟੂ ਦਾ।
ਇਹ ਪਿਆਰ ਪੈਸਿਆਂ ਨਾਲ ਹੁੰਦਾ? ਪਿਆਰ ਪਹਿਲਾਂ ਸੀ, ਹੀਰ ਰਾਂਝੇ ਦਾ ਪਿਆਰ ਸੀ।
ਹਾਂ ਵੇ ਮੇਰੀ ਗੱਲ ਸੁਣ, ਉਹ ਪਿਛਲੇ ਜ਼ਮਾਨੇ ਗਏ, ਅੱਜ ਕੱਲ ਤਾਂ ਪੈਸੇ ਨਾਲ ਹੀ ਪਿਆਰ ਆ।
ਹਾਂ ਹਾਂ ਹਾਂ, ਫਿਰ ਪਿਛਲੇ ਪੈਸੇ ਨਾ ਮੇਰੇ ਕੋਲੇ ਕਿੱਥੇ ਦਿਹਾੜੀ ਦਾ ਪਾ ਲੈ ਲੈ ਦੂੰਗਾ, ਐ ਨਾ ਕਰਿਆ ਕਰ ਪਲੀਜ਼ ਪਲੀਜ਼, ਠੀਕ ਹੈ, ਲੈ ਦੂੰਗਾ, ਐ ਨਾ ਕਰਿਆ ਕਰ ਸੁੱਡਲੇ।
ਮੈਨੂੰ ਨਹੀਂ ਪਤਾ, ਜੇਬ 'ਚ ਰੱਖਿਆ ਕਰ। ਹਾਂ ਮੈਂ ਹਾਂ
ਅੱਛਾ, ਮੇਰੇ ਇੱਕ ਗੱਲ ਯਾਰ ਹੋਰ ਆ ਗਈ, ਜਦੋਂ ਮੇਰਾ ਤੇਰੀ ਭੈਣ ਨਾਲ ਵਿਆਹ ਹੋਇਆ, ਆਹ ਉਦੋਂ ਹਨੀਮੂਨ ਤੇ ਜਾਣ ਦਾ ਨਵਾਂ ਨਵਾਂ ਰਿਵਾਜ ਹੋਇਆ ਸੀ।
ਹਾਂ, ਅੱਛਾ
ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਬਾਪੂ ਮੇਰਾ ਵਿਆਹ ਹੋ ਗਿਆ, ਮੈਂ ਕੁੱਲੂ ਮਨਾਲੀ ਜਾਣਾ, ਮੈਂ ਤੇ ਮੇਰੇ ਘਰ ਵਾਲੀ ਨੇ ਕੁੱਲੂ ਮਨਾਲੀ ਘੁੰਮ ਕੇ ਆਉਣਾ। ਬੁੜਾ ਸਾਡਾ ਕੰਜੂਸ ਦੋ ਹਜ਼ਾਰ ਰੁਪਈਆ ਦੇਤਾ।
ਅੱਛਾ।
ਬੱਸ ਤੇ ਬੈਠੇ ਕੁੱਲੂ ਮਨਾਲੀ ਪਹੁੰਚ ਗਏ, ਹੋਟਲ 'ਚ ਗਏ। ਮੈਂ ਕਿਹਾ ਜੀ ਮੇਰਾ ਵਿਆਹ ਹੋਇਆ, ਹਨੀਮੂਨ ਮਨਾਉਣ ਆਇਆ, ਕਿੰਨੇ ਪੈਸੇ? ਕਹਿੰਦੇ ਜੀ ਸੱਤ ਹਜ਼ਾਰ ਰੁਪਈਆ। ਮੈਂ ਕਿਹਾ ਰੁਪਈਆ ਤਾਂ ਮੇਰੇ ਕੋਲੇ ਦੋ ਹਜ਼ਾਰ ਆ, ਗੱਲ ਨਹੀਂ ਬਣਨੀ।
ਹਾਂ,
ਦੂਜੇ ਹੋਟਲ 'ਚ ਗਏ, ਕਹਿੰਦੇ ਪੰਜ ਸੌ ਰੁਪਈਆ। ਮੈਂ ਕਿਹਾ ਬਣ ਗਈ ਗੱਲ। ਰਾਤ ਰਹੇ, ਤੜਕੇ ਜਦੋਂ ਆਉਣ ਲੱਗੇ, ਮੈਂ ਕਿਹਾ ਜੀ ਲਓ ਪੰਜ ਸੌ ਰੁਪਈਆ। ਕਹਿੰਦੇ ਬਾਈ ਪੰਜ ਹਜ਼ਾਰ ਦਿਓ। ਮੈਂ ਕਿਹਾ ਕਾਹਦਾ? ਕਹਿੰਦੇ ਤੁਹਾਡੀ ਖਾਤਰ ਮੁਰਗਾ ਬਣਾਇਆ।
ਹਾਂ,
ਮੈਂ ਕਿਹਾ ਮੈਂ ਤਾਂ ਮੁਰਗਾ ਬਣਾਇਆ ਨਹੀਂ, ਖਾਧਾ ਨਹੀਂ।
ਖਾਦਾ ਨੀਗਾ।
ਕਹਿੰਦਾ ਮੁਰਗਾ ਖਾਧਾ ਜਾਂ ਨਹੀਂ ਖਾਧਾ, ਮੁਰਗਾ ਤਿਆਰ ਹੈ।
ਅੱਛਾ,
ਮੈਂ ਕਿਹਾ ਹੋਰ? ਕਹਿੰਦੇ ਜੀ ਤੁਹਾਡੇ ਕਮਰੇ 'ਚ ਏਸੀ ਲੱਗਿਆ। ਮੈਂ ਕਿਹਾ ਮੈਂ ਤਾਂ ਏਸੀ ਚਲਾਇਆ ਨਹੀਂ।
ਚਲਾਇਆ ਹੀ ਨਹੀਂ।
ਕਹਿੰਦੇ ਏਸੀ ਚਲਾਇਆ ਚਾਹੇ ਨਹੀਂ ਚਲਾਇਆ, ਏਸੀ ਤਿਆਰ ਹੈ।
ਹਾਂ
ਮੈਂ ਕਿਹਾ ਹੋਰ? ਕਹਿੰਦਾ ਤੁਹਾਡੇ ਕਮਰੇ 'ਚ ਟੈਲੀਫੋਨ ਵੀ ਲੱਗਿਆ। ਓਏ ਮੈਂ ਕਿਹਾ ਮੈਂ ਟੈਲੀਫੋਨ ਨਹੀਂ ਚਲਾਇਆ, ਮੇਰੇ ਕੋਲੇ ਆਪ ਦਾ।
ਹਾਂ,
ਕਹਿੰਦੇ ਟੈਲੀਫੋਨ ਚਲਾਇਆ ਚਾਹੇ ਨਹੀਂ ਚਲਾਇਆ, ਟੈਲੀਫੋਨ ਤਿਆਰ ਹੈ। ਭੂਟੋ ਫਿਰ ਮੈਨੂੰ ਵੀ ਸੁੱਝੀ ਸਕੀਮ।
ਫੇਰ?
ਮੈਂ ਕਿਹਾ ਮੈਨੂੰ ਤੁਸੀਂ ਰੁਪਈਆ ਵੀਹ ਹਜ਼ਾਰ ਦਿਓ।
ਹਾਂ।
ਕਹਿੰਦੇ ਕਾਹਦਾ? ਮੈਂ ਕਿਹਾ ਤੁਸੀਂ ਮੇਰੇ ਘਰ ਵਾਲੀ ਨੂੰ ਛੇੜਿਆ। ਕਹਿੰਦੇ ਅਸੀਂ ਤਾਂ ਛੇੜਿਆ ਨਹੀਂ। ਮੈਂ ਕਿਹਾ ਤੁਸੀਂ ਛੇੜਿਆ ਚਾਹੇ ਨਹੀਂ ਛੇੜਿਆ, ਮੇਰੇ ਘਰ ਵਾਲੀ ਤਿਆਰ ਹੈ। ਤਾੜੀ ਮਾਰ ਦਿਓ ਜੀ ਖੁੱਲ ਕੇ।
ਸੋ ਸਾਡਾ ਵੀਰ ਅੰਗਰੇਜ਼ ਸਿੰਘ ਭੁੱਲਰ ਕੈਨੇਡਾ ਤੋਂ ਮਾਨ ਕਰਦੇ ਆ, ਤਹਿ ਦਿਲੋਂ ਧੰਨਵਾਦ ਹੈ ਜੀ ਉਹਨਾਂ ਦਾ। ਸੋ ਢਿੱਲੋਂ ਸਾਹਿਬ ਆ ਗਏ, ਅਸੀਂ ਫਿਰ ਦੁਬਾਰਾ ਐਂਟਰੀ ਲਾ ਕੇ ਜਾਵਾਂਗੇ ਇੱਕ। ਸਾਰੇ ਹੀ ਨਗਰ ਵਾਲਿਆਂ ਦਾ, ਸਾਰੀ ਕਮੇਟੀ ਦਾ ਤੇ ਬਾਬੇ ਬੁੱਲੇ ਸ਼ਾਹ ਦਾ ਕੋਟੀ ਕੋਟੀ ਧੰਨਵਾਦ, ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕੇ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ।